ਬੱਚੇ ਦੀ ਮੌਤ ਤੋਂ ਬਾਅਦ ਪਰਿਵਾਰ ਦੇ ਵੱਲੋਂ ਸਿਵਲ ਹਸਪਤਾਲ ਤੇ ਵੱਡੇ ਇਲਜ਼ਾਮ ਲਗਾ ਦਿੱਤੇ ਗਏ ਨੇ ਤਾ ਮਾਮਲਾ ਸਮਰਾਲਾ ਦੇ ਨਜ਼ਦੀਕੀ ਪਿੰਡ ਬਰਮਾ ਦਾ ਜਿੱਥੇ ਪਤੀ ਪਤਨੀ ਦਾ ਇਹ ਕਹਿਣਾ ਹੈ ਕਿ ਡਿਲੀਵਰੀ ਦੇ ਵਿੱਚ ਹੋਈ ਅਣਗਹਿਲੀ ਦੇ ਚਲਦਿਆਂ ਉਹਨਾਂ ਦੇ ਬੱਚੇ ਦੀ ਮੌਤ ਹੋਈ ਹੈ ਕਿਹਾ ਜਾ ਰਿਹਾ ਹੈ ਕਿ ਪਤਨੀ ਨੂੰ ਸਿਵਲ ਹਸਪਤਾਲ ਸਮਰਾਲਾ ਦਾਖਲ ਕਰਵਾਇਆ ਗਿਆ ਜਿਸ ਤੋਂ ਬਾਅਦ ਕਿ ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਹੀ ਕੋਈ ਡਿਊਟੀ ਤੇ ਮੌਜੂਦ ਨਹੀਂ ਸੀ ਹਸਪਤਾਲ ਦੇ ਵਿੱਚ ਜਿਹੜੀ ਸਫਾਈ ਕਰਮਚਾਰੀ ਸੀ ਉਸ ਦੇ ਵੱਲੋਂ ਮਹਿਲਾ ਦੀ ਡਿਲੀਵਰੀ ਕਰਵਾਣੀ ਚਾਹੀਏ ਪਰ ਬੱਚਾ ਜਿਹੜਾ ਬਾਹਰ ਨਹੀਂ ਆ ਸਕਿਆ ਉਸ ਤੋਂ ਬਾਅਦ ਇਹ ਕਿਹਾ ਗਿਆ ਕਿ ਤੁਸੀਂ ਇਸ ਮਹਿਲਾ ਨੂੰ ਲੁਧਿਆਣਾ ਲੈ ਜਾਓ। ਵਿਅਕਤੀ ਦਾ ਕਿਹਾ ਹੈ ਕਿ ਮੈਂ ਪਤਨੀ ਨੂੰ ਲੈ ਕੇ ਲੁਧਿਆਣਾ ਆ ਜਾਣਾ ਵਾਂ। ਉੱਥੇ ਵੀ ਬੱਚਾ ਜਿਹੜਾ ਫਸਿਆ ਹੋਇਆ ਸੀ ਉਸ ਤੋਂ ਬਾਅਦ ਪੀਜੀਆ ਰੈਫਰ ਕਰ ਦਿੱਤਾ ਜਾਂਦਾ ਹੈ। ਜਦੋਂ ਪੀਜੀਆ ਲੈ ਕੇ ਪਹੁੰਚੇ ਨੇ ਤਾਂ ਉੱਥੇ ਡਾਕਟਰਾਂ ਦਾ ਇਹ ਕਹਿਣਾ ਸੀ ਕਿ ਬੱਚੇ ਦੀ ਤਾਂ ਮੌਤ ਹੋ ਚੁੱਕੀ ਹੈ। ਤੇ ਇਸ ਪਰਿਵਾਰ ਦੇ ਵੱਲੋਂ ਹੁਣ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਇਨਸਾਫ ਦੀ ਮੰਗ ਕੀਤੀ ਗਈ ਹੈ। ਤੇ ਇਸਨ ਗੈਲੀ ਦੇ ਲਈ ਸਿਵਲ ਹਸਪਤਾਲ ਸਮਰਾਲਾ ਨੂੰ ਦੋਸ਼ੀ ਠਹਿਰਾਇਆ ਗਿਆ ਪਰਿਵਾਰ ਦਾ ਕਹਿਣਾ ਹੈ ਕਿ ਹਸਪਤਾਲ ਦੀਆਂ ਗੈਲੀ ਦੇ ਚੱਲਦੇ ਉਹਨਾਂ ਦੇ ਬੱਚੇ ਦੀ ਜਾਨ ਗਈ ਹੈ ਤਦ ਅਸੇ ਇਹ ਕੇਸ ਮਾਮਲੇ ਦੇ ਵਿੱਚ ਬੀੜਤ ਪਰਿਵਾਰ ਦੇ ਵੱਲੋਂ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ ਤੇ ਇਸ ਮਾਮਲੇ ਦੇ ਵਿੱਚ ਵਿਧਾਇਕ ਜਤਾਰ ਸਿੰਘ ਦਿਆਲਪੁਰਾ ਤੋਂ ਵੀ ਇਨਸਾਫ ਦੀ ਮੰਗ ਕੀਤੀ ਗਈ ਹੈ ਕੀ ਗੱਲ ਹੋਈ ਹੈ ਕਿ ਸੋਚੇ ਹਸਪਤਾਲ ਦੇ ਵਿੱਚ ਉਹਨਾਂ ਨੇ ਗੈਲੀ ਕੀਤੀ ਗਈ ਹੈ ਕਿ ਮੇਰੇ ਬੱਚੇ ਦੀ ਮੌਤ ਹੋ ਗਈ ਮੇਰੇ ਬੱਚੇ ਦੀ ਮੌਤ ਨਹੀਂ ਹੋਈ ਸੀ ਇਹ ਨਾਲ ਹੀ ਨਾਲ ਹੋਈ ਸੀ ਇਹਨੇ ਡਾਕਟਰ ਨੇ ਕੋਈ ਮੇਰੇ ਨਾਲ ਗੋਣ ਨਹੀਂ ਕਰਿਆ ਸੀ ਦੇਖਭਾਲ ਇਹਨੇ ਜਾਣ ਕੇ ਕਰਿਆ ਸੀ ਮੇਰੇ ਨਾਲ ਕੀ ਨਾਮ ਸੁਖਮੰਦਰ ਗੌਰ ਕਿਉਂਕਿ ਜਦੋਂ ਉਹਨੇ ਮੈਨੂੰ ਕਿਹਾ ਸੀ ਮਾਛੂ ਵੜਿਆ ਹੋਇਆ ਸੀ ਨਹੀਂ ਗਏ ਸੀ ਬਾਅਦ ਵਿੱਚ ਉਹਨੇ ਕਿਹਾ ਕਿ ਨਾਰਮਲ ਤੁਹਾਡਾ ਬੱਚਾ ਹੋਨੇ ਕੋਈ ਟੈਨਸ਼ਨ ਦੀ ਗੱਲ ਨਹੀਂ ਐ ਐਸੀ ਹਸਪੀਟਲ ਗਏ ਸਾਨੂੰ ਕਿਸੇ ਨੇ ਨਹੀਂ ਦੇਖਿਆ ਸੀ ਐਸੀ ਪੂਰੇ 8 ਘੰਟੇ ਉੱਥੇ ਪਏ ਰਹੇ ਮੇਰੇ ਨਾਲ ਬਹੁਤ ੱੱਕਾ ਕਰਿਆ ਇਹਨੇ ਇਹ ਤਾਂ ਦੂਜੇ ਬੱਚੇ ਦੇ ਨਾਲ ਦਾ ਹੋਣਾ ਚਾਹੀਦਾ ਜਿੱਦਾਂ ਮੇਰੇ ਬੱਚੇ ਨਾਲ ਹੋਇਆ। ਕਦੋਂ ਸ਼ੁਰੂ ਹੋਇਆ ਸੀ ਇਹ ਇਲਾਜ ਤੁਹਾਡਾ? ਇਹ ਹੋਇਆ ਸੀ ਮੇਰਾ 5ਵੇਂ ਮਹੀਨੇ 'ਚ। ਮੈਨੂੰ ਪੂਰੇ 9 ਮਹੀਨੇ ਉੱਥੇ ਹੀ ਹੋਇਆ ਮੇਰਾ ਇਲਾਜ। ਤੁਸੀਂ ਇੱਕ ਸੋਸ਼ਲ ਮੀਡੀਆ ਦੇ ਪੋਸਟ ਪਾਈ ਸੀ ਕੀ ਘਟਨਾ ਵਾਪਰੀ? ਘਟਨਾ ਵੀਰ ਜੀ ਪਾਈ ਸੀ ਉਹ ਮੇਰੀ ਵਾਈਫ ਦੇ ਡਿਲੀਵਰੀ ਹੋਣੀ ਸੀ ਉਹਨਾਂ ਦੀ। ਤੇ ਸਾਡੇ ਸਮਰਾਲੇ ਸਿਵਲ ਹਸਪੀਟਲ ਦੇ ਵਿੱਚ ਕੀ ਸੀਗਾ ਇਹ? ਅਸੀਂ ਸੋਮਵਾਰ ਨੂੰ 17 ਤਰੀਕ ਨੂੰ ਐਡਮਿਟ ਕੀਤਾ ਸੀ ਉਹਨਾਂ ਨੂੰ ਮੇਰੀ ਵਾਈਫ ਨੂੰ। 4 ਵਜੇ ਤੋਂ ਲੈ ਕੇ ਵੀਰ ਜੀ 12 ਵਜੇ ਤੱਕ ਕਿਸੇ ਡਾਕਟਰ ਨੇ ਕੋਈ ਕੇਅਰ ਨਹੀਂ ਕੀਤੀ ਹੈਗੀ ਨਾਰਮਲ ਕੇਸ ਸੀਗਾ ਜਿਹੜੇ ਮੈਡਮ ਕੋਲ ਕੇਸ ਸੀ ਸੁਖਵਿੰਦਰ ਕੌਰ ਪੂਰੇ 9 ਮਹੀਨੇ ਅਸੀਂ ਉਹਨਾਂ ਦੇ ਜਿੱਦਾਂ ਉਹਨਾਂ ਨੇ ਸਾਨੂੰ ਕਿਹਾ ਸਕੈਨਾਂ ਵਗੈਰਾ ਦਵਾਈ ਸਭ ਕੁਝ ਉਹਨਾਂ ਦੇ ਹੱਥੋਂ ਚੱਲਿਆ ਸੀਗਾ ਲਾਸਟ ਸਕੈਨ ਜਿਹੜੀ 9ਵੇਂ ਮਹੀਨੇ ਹੁੰਦੀ ਆ ਉਹ ਵੀ ਅਸੀਂ ਉਹਨਾਂ ਨੂੰ ਜੋ ਦਿਖਾਈ ਉਹਨਾਂ ਨੇ ਵੀ ਕਿਹਾ ਸਾਨੂੰ ਕਿ ਨਾਰਮਲ ਬੱਚਾ ਏ ਪਹਿਲਾਂ ਸਾਨੂੰ ਉਹ ਪ੍ਰਾਈਵੇਟ ਮਾਛੂਆੜੇ ਬੁਲਾਉਂਦੇ ਸੀ ਆਪਦੇ ਕੋਲ ਪਰ ਉਹਨਾਂ ਨੇ ਜਦੋਂ ਬਾਹਰ ਸਕੈਨ ਦੇਖੀ ਲਾਸਟ ਵਾਲੀ ਉਹ ਕਹਿੰਦੇ ਵੀ ਨਾਰਮਲ ਹੋਣਾ ਹੈ ਸਟਾਫ ਤੁਸੀਂ ਉਰੇ ਆ ਜਿਓ ਹਸਪੀਟਲ ਦੇ ਵਿੱਚ ਐਡਮਿਟ ਹੋ ਜਿਓ ਨਾਰਮਲ ਹੋ ਜਾਣਾ ਸਾਰਾ ਕੁਝ ਨੰਬਰ ਸਾਨੂੰ ਉਹਨਾਂ ਨੇ ਬਕਾਇਦਾ ਆਪਣਾ ਪਰਚੀ ਤੇ ਦਿੱਤਾ ਸੀ ਜੇ ਕੋਈ ਜ਼ਰੂਰਤ ਪਈ ਤਾਂ ਸਾਨੂੰ ਕਾਲ ਕਰ ਲਿਓ ਪਰ ਵੀਰ ਜੀ ਸਮਰਾਲੇ ਦੇ ਵਿੱਚ ਰਾਤ ਨੂੰ ਕੋਈ ਵੀ ਡਾਕਟਰ ਨਹੀਂ ਸੀ ਐਮਰਜੈਂਸੀ ਦੇ ਵਿੱਚ ਜੋ ਕਰਮਚਾਰੀ ਸੀਗੇ ਉੱਥੇ ਦੇ ਇੱਕ ਸਾਡੀ ਆਸ਼ਾ ਵਰਕਰ ਸੀਗੀ ਇੱਕ ਸਫਾਈ ਕਰਮਚਾਰੀ ਸੀਗਾ ਉਹੀ ਮੇਰੀ ਵਾਈਫ ਦੇ ਨੇੜੇ ਤੇੜੇ ਫਿਰਦੇ ਸੀ ਕਹਿ ਕੇ ਅਸੀਂ ਬੀਪੀ ਚੈੱਕ ਕਰਵਾਉਂਦੇ ਸੀਗੇ ਜੋ ਸਟਾਫ ਸੀਗਾ ਰਾਤ ਵੇਲੇ ਕਿਸੇ ਨੇ ਕੇਅਰ ਨਹੀਂ ਕੀਤੀ ਹੈਗੀ 12 ਵਜੇ ਸਾਨੂੰ ਉਹਨਾਂ ਨੇ ਪ੍ਰੇਫਰ ਕਰਤਾ ਲੁਧਿਆਣੇ ਲੁਧਿਆਣੇ ਗਏ ਉਹ ਡਾਕਟਰ ਕਹਿੰਦੇ ਵੀ ਜੋ ਤੁਸੀਂ ਇੰਨਾ ਟਾਈਮ ਖਰਾਬ ਕਰਕੇ ਆਏ ਹੋ ਪਹਿਲਾਂ ਆ ਜਾਂਦੇ ਤਾਂ ਕੇਸ ਨਾਰਮਲ ਹੋਣਾ ਸੀਗਾ ਤੁਹਾਡਾ ਹੋਇਆ ਨਾਰਮਲ ਸੀਗਾ ਪਰ ਬੱਚੇ ਦੀ ਜਿਹੜੀ ਕੰਡੀਸ਼ਨ ਸੀਗੀ ਉਹ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ ਜਿਸ ਕਰਕੇ ਬੱਚਾ ਪੀਜੀਆਈ ਵਾਲਿਆਂ ਨੇ ਸਾਨੂੰ ਡੈੱਡ ਦੱਸਤਾ ਉਹਨਾਂ ਨੇ 4 ਵਜੇ ਬੱਚੇ ਦੀ ਡਿਲੀਵਰੀ ਹੋਈ ਉੱਥੇ ਜਾ ਕੇ ਬੱਚੇ ਦਾ 4 ਵਜੇ ਦਾ ਜਨਮ ਹੋਇਆ ਇਹਦੇ ਵਿੱਚ ਉਹ ਤੁਹਾਨੂੰ ਗੈਲੀ ਜਿਹੜਾ ਤੁਹਾਨੂੰ ਕਿ ਕਿ ਵੀਰ ਜੀ ਵੀਰ ਜੀ ਅੰਗੈਲੀ ਬਹੁਤ ਵੱਡੀ ਅੰਗੈਲੀ ਆ ਸਿਵਲ ਹਸਪੀਟਲ ਸਮਰਾਲੇ ਦੇ ਵਿੱਚ ਰਾਤ ਵੇਲੇ ਕੋਈ ਐਮਰਜੈਂਸੀ ਡਾਕਟਰ ਨਹੀਂ ਹੁੰਦਾ ਤੇ ਮਰੀਜ਼ ਕੀ ਕਰੂਗਾ ਕਿੱਥੇ ਜਾਊਗਾ ਕੋਈ ਸਟਾਫ ਦੇਖਣੇ ਵਾਲਾ ਤੱਕ ਨਹੀਂ ਹੈਗਾ ਕੋਈ ਉੱਥੇ ਕੋਈ ਇੰਜੈਕਸ਼ਨ ਨਹੀਂ ਕੋਈ ਮੇਰੀ ਵਾਈਫ ਵੀਰ ਜੀ 8 ਵਜੇ ਤੋਂ ਉਹਨਾਂ ਨੂੰ ਕਹਿ ਰਹੀ ਸੀ ਕਿ ਸਾਡੇ ਪਹਿਲਾਂ ਵੀ ਇੱਕ ਬੱਚਾ ਹੈਗਾ ਏ ਕਿ ਮੇਰੀ ਡਿਲੀਵਰੀ ਇਦਾਂ ਇੰਜੈਕਸ਼ਨ ਤੋਂ ਬਿਨਾਂ ਨਹੀਂ ਹੁੰਦੀ ਤੁਸੀਂ ਕੋਈ ਦਵਾਈ ਕੋਈ ਗਲੂ ਕੁਛ ਤਾਂ ਲਵਾਓ ਵੀਰ ਜੀ ਕੋਈ ਸੁਣਾਈ ਨਹੀਂ ਸੀ ਉੱਥੇ ਕੋਈ ਨੇੜੇ ਨਹੀਂ ਸੀ ਆ ਰਿਹਾ ਆਉਂਦੇ ਸੀ ਦੇਖ ਕੇ ਮੁੜ ਜਾਂਦੇ ਦੀ ਫੋਨ ਕੰਨ ਨੂੰ ਲੱਗਿਆ ਹੋਇਆ ਸੀ ਉਹਨਾਂ ਦੇ ਬਸ ਉਹਨਾਂ ਦੇ ਆਪ ਦੇ ਕੰਮ ਕਰਦੇ ਫ੍ਰੀਕ ਵਾਈਫ ਦੇ ਕੋਲ ਕੋਈ ਵੀ ਨਹੀਂ ਆਇਆ ਸਾਨੂੰ ਕਹੀ ਗਏ ਕਿ 5 ਮਿੰਟ ਰੁਕ ਜਾਓ 10 ਮਿੰਟ ਰੁਕ ਜਾਓ ਡਿਲੀਵਰੀ ਹੋ ਜਾਣੀ ਆ ਹੋ ਜਾਣੀ ਆ ਇਦਾਂ ਕਰਦਿਆਂ ਕਰਦਿਆਂ ਨੇ ਵੀਰ ਜੀ ਪੂਰੇ 12 ਵਜਾ ਤੇ ਰਾਤ ਦੇ ਤੇ ਉਸ ਟਾਈਮ ਅਸੀਂ ਕਿੱਥੇ ਜਾਂਦੇ ਜਦੋਂ ਟਾਈਮ ਹੀ ਲੰਘ ਗਿਆ ਸੀਗਾ ਸਾਰਾ ਹਾਂਜੀ ਮੈਂ ਸ਼ਿਕਾਇਤ ਕਰਕੇ ਆਇਆ ਜੀ ਮੈਂ ਐਸ ਡੀ ਐਮ ਸਾਹਿਬ ਕੋਲ ਵੀ ਸ਼ਿਕਾਇਤ ਦਰਜ ਕਰਵਾ ਕੇ ਆਇਆ ਹਾਂ ਜੀ ਤੇ ਐਸਐਮਓ ਸਾਹਿਬ ਕੋਲ ਵੀ ਦੇ ਕੇ ਆਇਆ ਐ ਐਮਐਲਏ ਸਾਹਿਬ ਕੋਲ ਬਾਕੀ ਸੀਐਮ ਸਾਹਿਬ ਤੱਕ ਵੀ ਜਾਣੀ ਆ ਸ਼ਿਕਾਇਤ ਮੈਂ ਸਾਰੇ ਕਿਤੇ ਮੈਂ ਮੰਗ ਕਰਦਾ ਜੀ ਜੋ ਸਾਡੇ ਨਾਲ ਧੱਕਾ ਹੋਇਆ ਅਸੀਂ ਇਨਸਾਫ ਦੀ ਮੰਗ ਕਰਦੇ ਆ ਅੱਗੇ ਤੋਂ ਕਿਸੇ ਭੈਣ ਨਾਲ ਵੀ ਇਦਾਂ ਨਾ ਹੋਵੇ ਕਿਉਂਕਿ ਉੱਥੇ ਬਹੁਤ ਹੀ ਜਿਆਦਾ ਨਜਾਇਜ਼ ਇਹ ਲੋਕਾਂ ਦਾ ਫਾਇਦਾ ਚੱਕਦੇ ਨੇ ਗਰੀਬ ਬੰਦਾ ਵੀਰ ਜੀ ਕਿੱਥੇ ਜਾਊਗਾ ਹੋਰ ਸਿਵਲ ਹਸਪੀਟਲ 'ਚ ਜਾਊਗਾ ਠੀਕ ਨਹੀਂ ਉੱਥੇ ਕੋਈ ਜਦੋਂ ਕੇਅਰ ਕਰਨੇ ਵਾਲਾ ਨਹੀਂ ਹੈਗਾ ਤਾਂ ਕਿੱਥੇ ਜਾਣਾ ਬੰਦੇ ਨੇ ਮੈਨੂੰ ਟੁੱਟ ਦੇ ਇਲਜ਼ਾਮ ਲਗਾਏ ਨੇ ਜਤਿੰਦਰ ਨਾਮ ਦੇ ਵਿਅਕਤੀ ਨੇ ਕਿ ਉਹਨਾਂ ਦੀ ਪਤਨੀ ਯਰ ਡਿਲੀਵਰੀ ਸੀ ਮਨਜੂਬਾ ਵਾਲਾ ਦੀ ਕਿ ਤੁਹਾਡੀ ਉਹਨਾਂ ਗੈਲੀ ਕਰਕੇ ਤੇ ਸਮਰਾਸੇਲ ਉਸਤਾ ਦੇ ਗੈਲੀ ਕਰਕੇ ਉਹਨਾਂ ਬੱਚੀ ਮੌਤ ਹੋ ਗਈ ਹੈ ਕੀ ਕਹਿਣਾ ਚਾਹੁੰਦੇ ਹੋ ਦੇਖੋ ਜੀ ਪੇਸ਼ੈਂਟ ਸਾਡੇ ਕੋਲ ਸ਼ਾਮੇ 5 ਵਜੇ ਆਇਆ ਸਟਾਫ ਦੇ ਜਿਹੜਾ ਸਟਾਫ ਆਨ ਡਿਊਟੀ ਸੀਗਾ ਈਵਨਿੰਗ ਵਾਲਾ ਉਹਨਾਂ ਨੇ 5 ਵਜੇ ਪੇਸ਼ੈਂਟ ਨੂੰ ਚੈੱਕ ਕਰਕੇ ਐਡਮਿਟ ਕੀਤਾ ਉਸ ਤੋਂ ਬਾਅਦ ਜਿਹੜਾ ਨਾਈਟ ਵਾਲਾ ਸਟਾਫ ਆਇਆ 8 ਵਜੇ ਉਹਨਾਂ ਨੇ ਉਸ ਨੂੰ ਚੈੱਕ ਕੀਤਾ ਪੇਸ਼ੈਂਟ ਦੀ ਪ੍ਰੋਗਰੈਸ ਟੂ ਫਿੰਗਰ ਰੂਸ ਸੀਗੀ ਉਸ ਵਾਰ ਉਸਨੇ ਪੇਸ਼ੈਂਟ ਦੇ ਰੈਟੈਂਡੈਂਟ ਸਮਝਾਇਆ ਕਿ ਮੈਂ 2 ਘੰਟੇ ਹੋਰ ਦੇਖਣਾ ਕਿ ਮੈਨੂੰ ਜਿਹੜਾ ਪੇਸ਼ੈਂਟ ਨੂੰ ਪੇਨਸ ਹੈਗੀਆਂ ਪਰ ਪ੍ਰੋਗਰੈਸ ਹੋਣੀ ਵਧੀਆ ਨਹੀਂ ਹੋ ਰਹੀ। ਉਹਨੇ 11 ਵਜੇ ਪੇਸ਼ੈਂਟ ਨੂੰ ਫੇਰ ਚੈੱਕ ਕੀਤਾ ਤੇ ਉਸਨੇ ਉਸਦੇ ਰਿਲੇਟਿਵ ਨੂੰ ਸਮਝਾਇਆ ਕਿ ਇਹਦੀ ਪ੍ਰੋਗਰੈਸ ਨਹੀਂ ਹੋ ਰਹੀ ਹੈਗੀ। ਬੱਚੇ ਦਾ ਸਿਰ ਹਜੇ ਉੱਤੇ ਹੀ ਪਿਆ। ਹੈ ਨਾ ਪੇਨਸ ਹੈਗੀਆਂ ਪੇਸ਼ੈਂਟ ਨੂੰ ਤੇ ਹਜੇ 2 ਫਿੰਗਰ ਹੀ ਐ। ਪੈਸ ਕਰਕੇ ਸੀ ਤੁਹਾਨੂੰ ਲੁਧਿਆਣੇ ਭੇਜ ਰਿਹਾ। ਫਿਰ ਉਹਨਾਂ ਨੇ ਫਾਈਲ ਦੇ ਵਿੱਚ ਉਹਨਾਂ ਤੇ ਸਾਈਨ ਤੋਂ ਵੀ ਕਰਵਾਉਣ ਦੀ ਕੋਸ਼ਿਸ਼ ਕੀਤੀ ਵੀ ਸਾਈਨ ਕਰਦੇ ਉਸ ਤੋਂ ਤੁਹਾਨੂੰ ਲੁਧਿਆਣੇ ਭੇਜ ਰਿਹਾ 11 ਵਜੇ ਰਾਤ ਅਜ ਤੱਕ ਸਟਾਫ ਦਾ ਜਿਹੜਾ ਔਨ ਡਿਊਟੀ ਡਾਕਟਰ ਸੀਗਾ ਉਹਨਾਂ ਨੇ ਉਸ ਡਾਕਟਰ ਨੂੰ ਇਨਫੋਰਮ ਕੀਤਾ ਕਿ ਸਰ ਆਹ ਵਾਲੀ ਕੰਡੀਸ਼ਨ ਆ ਉਹਨਾਂ ਨੇ ਕਿਹਾ ਕਿ ਇਸ ਸਪੈਸ਼ਲਿਸਟ ਨੂੰ ਅਡਿਸਿਵਲ ਹਸਪਤਲ ਰੈਫਰ ਕਰ ਦਿਓ ਉਹਨਾਂ ਨੇ ਉਹ 11 ਵਜੇ ਪੇਸ਼ ਨੂੰ ਉੱਥੇ ਲੁਧਾਨੀ ਸਿਵਲ ਹਸਪਤਲ ਰੈਫਰ ਕਰਤਾ ਇਹ ਜਦੋਂ ਆਹ ਪੇਸ਼ੈਂਟ ਦੀ ਵੀਡੀਓ ਵਾਇਰਲ ਹੋਈ ਫਿਰ ਸਾਨੂੰ ਪਤਾ ਲੱਗਾ ਕਿ ਐਦਾਂ ਦਾ ਕੋਈ ਪੇਸ਼ੈਂਟ ਹੈ ਜਿਸ ਦੀ ਕੋਈ ਡੈਥ ਹੋਈ ਹੈ ਫਿਰ ਉਸੇ ਰਿਕਾਰਡ ਕਰਵਾਇਆ ਉਸ ਰਿਕਾਰਡ ਤੋਂ ਪਤਾ ਚੱਲਿਆ ਕਿ ਇਹ ਪਿਛਲੀ ਰਾਤ ਨੂੰ 11 ਵਜੇ ਡੈਫਰ ਹੋਇਆ ਤੇ ਲੁਧਿਆਣੇ ਸਿਵਲ ਹਸਪਤਾਲ ਦੇ ਵਿੱਚ ਸਵੇਰੇ 4:30 ਵਜੇ ਜਾ ਕੇ ਇਹਨਾਂ ਦੀ ਡਿਲੀਵਰੀ ਹੋਇਆ 6 ਘੰਟੇ ਬਾਅਦ ਪਰ ਉਹਨੇ ਇਲਜ਼ਾਮ ਇਹ ਲਗਾਇਆ ਕਿ ਸਫਾਈ ਕਰਮਚਾਰੀ ਸੀ ਆਸ਼ਾ ਵਰਕਰ ਸੀ ਅਤੇ ਕੋਈ ਡਾਕਟਰ ਮੌਜੂਦ ਨਹੀਂ ਸੀ ਕੋਈ ਸਟਾਫ ਨਹੀਂ ਸੀ ਨਹੀਂ ਜੀ ਹਮੇਸ਼ਾ 24 ਘੰਟੇ ਐਮਓ ਔਨ ਡਿਊਟੀ ਹੁੰਦੇ ਆ ਫਿਰ ਇਹ ਕੋਲ ਨੂੰ ਸਾਰੀ ਫੈਸਿਲਿਟੀ ਦਿੱਤੀ ਗਈ ਹੈ ਤੇ ਸਾਰਾ ਹਸਪਟਲਸ਼ਨ ਨੂੰ ਸਮੇਂ-ਸਮੇਂ ਤੇ ਚੈੱਕ ਕੀਤਾ ਹੋਇਆ ਹੈ ਰਿਕਾਰਡ ਹੈਗਾ ਮੇਰੇ ਕੋਲ ਤੁਸੀਂ ਉਸ ਦੀ ਫੋਟੋਕਾਪੀ ਲੈ ਸਕਦੇ ਹੋ ਉਸ ਦੇ ਵਿੱਚ ਪੇਸ਼ੈਂਟ ਨੂੰ ਉਸ ਨੂੰ ਸਾਰੇ ਤਿੰਨ ਚਾਰ ਬਾਰੀ ਦੇਖਿਆ ਉਸ ਨੂੰ ਪੇਸ਼ੈਂਟ ਤੇ ਉਸ ਦੇ ਰਿਲੇਟਿਵਸ ਨੂੰ ਅਸੀਂ ਪੇਸ਼ੈਂਟ ਦੀ ਫਿਟਲ ਹਾਰਟ ਵੈਰਾ ਪ੍ਰੋਪਰ ਸੁਣਾ ਕੇ ਫਿਰ ਉਹਨੂੰ ਭੇਜ ਦਿੱਤਾ ਤੇ ਇਸ ਅਗਰ ਇਹ ਇਦਾਂ ਦੇ ਇਲਜ਼ਾਮ ਝੂਠੇ ਲਗਾਣਗੇ ਤਾਂ ਸਾਡੇ ਸਟਾਫ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ ਕਹਿੰਦੇ ਕਿ ਅਸੀਂ ਸਾਰੇ ਕੰਮ ਵੀ ਕਰਦੇ ਤੇ ਸਾਨੂੰ ਫਿਰ ਵੀ ਇਦਾਂ ਇਹ ਜੋ ਬਦਨਾਮ ਕੀਤਾ ਜਾਂਦਾ ਸੋਸ਼ਲ ਮੀਡੀਆ ਤੇ ਜਾਂ ਅਖਬਾਰ ਦੇ ਰਾਹੀਂ ਐਸ ਕਰਕੇ ਸਟਾਫ ਬੜਾ ਪਰੇਸ਼ਾਨ ਹੈ ਇਹਨੇ ਤਾਂ ਸਾਡੇ ਨਾਲ ਵੀ ਕੋਆਪਰੇਟ ਕਰਨਾ ਤੇ ਝੂਠੇ ਇਲਜ਼ਾਮ ਲਗਾਉਣੇ 6 ਘੰਟੇ ਬਾਅਦ ਕੀ ਸਮਰਾਨਾ ਉਥੇ ਹੀ ਸੀਗਾ ਡਿਲੀਵਰੀ ਤੱਲੂ ਦੇਣੇ ਸਿਵਲ ਹਸਪੀਟਲ ਹੋਈ ਹੈ ਨਾ ਹੈਲੋ ਲੁਧਿਆਣਾ ਸਿਵਲ ਹਸਪੀਟਲ ਵਾਲਿਆਂ ਨੂੰ ਪੁੱਛਿਆ ਜਾਵੇ ਕਿ ਹਾਂਜੀ 6 ਘੰਟੇ ਬਾਅਦ ਪੇਸ਼ੈਂਟ ਤੁਹਾਡੇ ਕੋਲ ਡਿਲੀਵਰ ਹੋ ਰਿਹਾ ਤਾਂ ਕੀ ਪ੍ਰੋਬਲਮ ਆਈ ਹੋਵੇਗੀ ਐਂਡਰ ਸਰ ਇੱਕ ਪੋਸਟ ਵਾਇਰਲ ਹੋਈ ਸੀ ਜਿਸ ਦੇ ਜਤਿੰਦਰ ਨਾਮ ਦੇ ਵਿਅਕਤੀ ਨੇ ਕਿਹਾ ਕਿ ਮੇਰੇ ਬੱਚੇ ਦੀ ਮੌਤ ਹੋਈ ਹੈ ਡਿਲੀਵਰੀ ਅਣਗਹਿਲੀ ਹੋਈ ਹੈ ਸਮਰੱਥ ਸਿਹਤ ਹਸਪਤਾਲ ਦੇ ਡਾਕਟਰ ਸੁਖਿੰਦਰ ਕੌਰ ਅਤੇ ਸਮਰੱਥ ਸਿਹਤ ਹਸਪਤਾਲ ਦੀ ਕਾਰਜ ਜਰਾਂ ਦੇ ਸਾਰੇ ਨਿਸ਼ਾਨ ਖੜੇ ਕੀਤੇ ਨੇ ਹਾਜੀ ਇੱਕ ਕੰਪਲੇਂਟ ਆਈ ਹੈ ਤੇ ਉਹਨਾਂ ਕੰਪਲੇਂਟ ਦੇ ਵਿੱਚ ਉਹਨਾਂ ਨੇ ਇਸ ਤਰ੍ਹਾਂ ਕਿਹਾ ਕਿ ਸਾਡੇ ਇਸ ਤਰ੍ਹਾਂ ਡਿਲੀਵਰੀ ਦੇ ਵਿੱਚ ਦਿੱਕਤ ਆਈ ਹੈ ਉਹ ਪੰਚਾਇਤ ਤੋਂ ਰੈਫਰ ਹੋ ਕੇ ਜਿਵੇਂ ਲੁਧਿਆਣੇ ਗਿਆ ਤੇ ਫਿਰ ਉਹਦੀ ਇਸ ਤਰ੍ਹਾਂ ਉੱਥੇ ਲੁਧਿਆਣੇ ਡੈਥ ਹੋਈ ਇਹ ਉਹਦੇ ਬਾਰੇ ਜੋ ਇਨਕੁਆਰੀ ਆਈ ਆ ਸੀ ਉਹਦੀ ਜਾਂਚ ਪੜਤਾਲ ਕਰਕੇ ਜੋ ਵੀ ਉਹਦੀ ਬੰਦੀ ਕਾਨੂੰਨੀ ਕਾਰਵਾਈ ਹੋਈ ਉਹ ਕਰਾਂਗੇ ਤੁਹਾਨੂੰ ਲਿਖਤੀ ਰੂਪ ਚ ਸ਼ਿਕਾਇਤ ਮਿਲੀ ਹੈ ਨਾ ਜੀ ਹਾਂ ਜੀ ਲਿਖਤੀ ਰੂਪ ਚ ਸ਼ਿਕਾਇਤ ਮਿਲੀ ਹੈ ਅਸੀਂ ਉਹ ਸ਼ਿਕਾਇਤ ਦੀ ਜਾਂਚ ਕਰਾਂਗੇ ਜਾਂਚ ਕਰਕੇ ਅਸੀਂ ਜਿਹੜੇ ਬਿਆਨਾਂ ਕਲਮ ਬੰਦ ਕਰਕੇ ਦੇਖਾਂਗੇ ਜੋ ਵੀ ਉਹਦੀ ਇਨਕੁਆਰੀ ਕਮੇਟੀ ਰਿਪੋਰਟ ਹੋਏਗੀ ਉਹਦੇ ਅਨੁਸਾਰ ਕਾਰਵਾਈ ਕਰਾਂਗੇ